ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਮੈਂ ਆਈ ਹੋਈ ਹਾਂ ਜੀ ਇੱਥੇ ਪਿੰਡ। ਚਲੋ ਆਓ ਜੀ, ਤੁਹਾਨੂੰ ਅਸੀਂ ਆਪਣੀ ਬਗੀਚੀ ਦਿਖਾਈਏ। ਬਹੁਤ ਸਾਰੀਆਂ ਸਬਜ਼ੀਆਂ ਇੱਥੇ ਲਗਾਈਆਂ ਹੋਈਆਂ ਨੇ। ਇਹ ਸੈਲਡ ਵਾਲੀ ਜਿਹੜੀ ਲੈਟਿਸ ਹੁੰਦੇ ਆ ਪੱਤੇ, ਉਹ ਵਾਲੇ ਆ। ਧਨੀਆ ਵਗੈਰਾ, ਇੱਧਰ ਚਨੇ ਬੀਜੇ ਹੋਏ ਆ, ਇਹ ਛੋਲੇ, ਮੇਥੀ, ਮੇਥੇ, ਪਾਲਕ ਅਤੇ ਮਟਰ ਵੀ ਹੈਗੇ ਆ ਲਗਾਏ ਹੋਏ।
ਤੋੜਾਂਗੇ ਨਹੀਂ।
ਇਹ ਹੈਗਾ ਜੀ ਧਨੀਆ, ਬੜਾ ਸੋਹਣਾ ਸਬਜ਼ ਹਰਾ ਧਨੀਆ, ਤਾਜ਼ਾ ਤਾਜ਼ਾ।
ਤਾਂ ਸਾਨੂੰ ਕਹੀ ਜਾਂਦੇ ਮਟਰ ਤੋੜਨੀ, ਮਟਰ ਤੋੜ।
ਇੱਧਰ ਹੈਗੇ ਜੀ ਮਟਰ, ਅਸੀਂ ਮਟਰ ਅੱਜ ਤੋੜ ਰਹੇ ਹਾਂ ਇੱਥੋਂ।
ਯਾਰ ਹਵਾ ਨਹੀਂ ਪੈਂਦੀ ਤਾਂ ਨਹੀਂ ਪੱਕੇ।
ਕੱਚੇ ਮਟਰ ਖਾਣ ਆਏ ਆ।
ਮੈਂ ਮਟਰ ਖਾਣਾ।
ਦੇਖੋ ਮਟਰ ਹਲੇ ਕੱਚੇ ਆ, ਪਰ ਪੱਕੇ ਮੈਂ ਕਿਹਾ ਨਹੀਂ ਸੀ, ਮੈਂ ਕਿਹਾ ਪੱਕੇ ਹਲੇ ਹੈ ਨਹੀਂ ਸੀਗੇ, ਵੀ ਮੈਨੂੰ ਤਾਂ ਦਿਖੇ ਨਹੀਂ ਹੈਗੇ।
ਇਹ ਹਵਾ ਨਹੀਂ ਪੈਂਦੀ ਤੇ ਸੰਘਣੇ ਜ਼ਿਆਦਾ ਨੇ।
ਨਹੀਂ, ਪਹਿਲਾਂ ਮੈਂ ਦੇਖ ਕੇ ਗਈ ਹਾਂ ਨਾ, ਮੈਨੂੰ ਤਾਂ ਲੱਗੇ ਨਹੀਂ ਸੀ ਪੱਕੇ।
ਬਹੁਤ ਨਾ ਕਰੋ, ਡੰਡੇ ਟੁੱਟ ਜਾਣੇ ਹੁਣ। ਪਰ ਕਿੱਡਾ ਮੋਟਾ
ਖਾ ਲਾ, ਨਹੀਂ ਖਾ ਲਾ, ਤੋੜ ਲਾ।
ਇੱਕ ਵਾਰ ਕਾਕੇ ਆਪਾਂ ਬੀਜੇ ਸੀ ਨਾ ਇੱਥੇ, ਇੱਥੇ ਹੈ ਨਾ, ਹੈਂ ਪਾਪਾ ਜੀ ਨੇ ਬੀਜੇ ਸੀ, ਪਤਾ ਤੈਨੂੰ?
ਖਾ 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 ਕੇ ਸਾਰੇ ਉਹ ਕਰ ਲਏ।
ਇੱਥੇ ਆਪਣੇ ਮਟਰੇ ਮਟਰ ਸੀਗੇ, ਇੰਨੇ ਤੋੜ ਤੋੜ ਕੇ ਖਾਂਦੇ ਹੁੰਦੇ ਸੀ।
ਮਟਰ ਤਾਂ ਹੁਣ ਵਾਹ ਵੀ ਬਹੁਤ ਨੇ।
ਆ ਨਾ ਸਾਡੇ ਤੋਂ ਆ ਵਿੱਚੇ ਲੰਘ ਲੰਘ ਕੇ ਨਾਲ ਸੋਚਾਂ ਮਰਿਆ ਉਹ ਲੱਗੀਆਂ ਹੋਏ।
ਆਹ ਦੇ ਕਿੱਡੀਆਂ ਕਿੱਡੀਆਂ ਫਲੀਆਂ ਲੱਗੀਆਂ ਹੋਈਆਂ ਨੇ ਯਾਰ।
ਹੈਗੇ ਨੇ ਮਟਰ ਤਾਂ ਵੱਡੇ ਨੇ, ਫਲੀਆਂ ਤਾਂ ਵੱਡੀਆਂ ਏ।
ਮੈਂ ਤੋੜਦਾ ਉਹਨੂੰ ਜਾ ਕੇ ਜਿਹੜਾ ਤੈਨੂੰ ਦਿਖਿਆ ਸੀ।
ਤੈਨੂੰ ਵੀ ਦਿਸ ਗਿਆ ਉਹ। ਕਿਵੇਂ ਭੱਜਿਆ ਪਰੇ ਚੱਲੋ। ਕਿੱਡੇ ਕਿੱਡੇ ਫਲੇ ਨੇ ਉਹਦੇ। ਫੁੱਲ ਵੱਡੀਆਂ ਵੱਡੀਆਂ, ਮੋਟੇ ਦਾਣੇ ਵਾਲਾ।
ਆ ਪਾਲਕ ਤੋੜਦੇ ਨੇ ਕੋਈ।
ਲਓ ਜੀ, ਅੱਜ ਮੈਂ ਘਰ ਦੇ ਅੰਦਰ ਜਿਹੜੇ ਪਲਾਂਟਸ ਵਗੈਰਾ ਜਿੱਥੇ ਰੱਖੇ ਹੋਏ ਆ, ਉੱਥੇ ਦੀ ਸਫਾਈ ਕਰ ਰਹੀ ਹਾਂ। ਬਹੁਤ ਦਿਨਾਂ ਤੋਂ ਸਫਾਈ ਹੋਈ ਨਹੀਂ ਸੀ, ਕਿਉਂਕਿ ਸਾਰੇ ਜਾਣੇ ਵਿਆਹ ਵਿੱਚ ਮਸ਼ਰੂਫ ਸੀਗੇ। ਇੱਥੇ ਮੈਂ ਲੱਗੀ ਹੋਈ ਹਾਂ ਜੀ, ਜਿਹੜੇ ਪੱਤੇ ਸੁੱਕ ਗਏ ਨੇ ਨਾ ਸਾਰੇ ਪਲਾਂਟਸ ਦੇ, ਮੈਂ ਪੱਤਿਆਂ ਦੀ ਕਾਂਟ ਛਾਂਟ ਕਰਨ ਲੱਗੀ ਹੋਈ ਹਾਂ, ਕਿਉਂਕਿ ਸਰਦੀਆਂ ਵਿੱਚ ਬਹੁਤ ਸਾਰੇ ਪਲਾਂਟਸ ਜਿਹੜੇ ਹੈ ਤਕਰੀਬਨ ਸੁੱਕ ਗਏ ਸੀ। ਵੈਸੇ ਵੀ ਪੱਤੇ ਝੜ ਜਾਂਦੇ ਹੁੰਦੇ ਹੈ ਸਰਦੀਆਂ ਦੇ ਵਿੱਚ, ਅਤੇ ਸੁੱਕੇ ਹੋਏ ਪੱਤੇ ਜਿਹੜੇ ਹੈਗੇ ਸੀ ਉਹਨਾਂ ਨੂੰ ਮੈਂ ਹੁਣ ਝਾੜ ਰਹੀ ਸੀ, ਕਿਉਂਕਿ ਮੈਂ ਲੱਗੀ ਹੋਈ ਸੀ ਇੱਥੇ ਝਾੜੂ ਵਗੈਰਾ ਲਗਾਉਣ। ਕਾਫੀ ਸਾਰੇ ਮੈਂ ਗਮਲੇ ਚੱਕ ਕੇ ਉੱਪਰ ਰੱਖੇ ਹੈ, ਫਿਰ ਤੋਂ ਨੀਚੇ ਰੱਖ ਦਿੱਤੇ ਸੀ, ਅਤੇ ਹੁਣ ਮੈਂ ਥੋੜ੍ਹੀ ਜਿਹੀ ਹੋਰ ਸੈਟਿੰਗ ਕਰ ਰਹੀ ਹਾਂ ਇੱਥੇ।
ਸਤਿ ਸ਼੍ਰੀ ਅਕਾਲ ਜੀ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹਾਂਜੀ, ਮੈਂ ਆਈ ਹੋਈ ਹਾਂ ਜੀ ਆਪਣੇ ਪੇਕੇ ਘਰ। ਕੱਲ੍ਹ ਆਈ ਸੀ ਮੈਂ ਤੇ ਸੋਚਿਆ ਚਲੋ ਅੱਜ ਮੈਂ ਛੋਟਾ ਜਿਹਾ ਇੱਕ ਬਲੌਗ ਹੀ ਬਣਾ ਲਵਾਂ ਪੇਕੇ ਘਰ ਦਾ। ਤੇ ਇੱਧਰ ਜੁਗਨੂ ਵੀ ਮੇਰੇ ਨਾਲ ਹੀ ਆਇਆ ਹੋਇਆ ਆ, ਬੈਠਾ ਏ। ਅੱਜ ਦੇਖੋ ਜੁਗਨੂ ਦੇ ਕੱਪੜੇ ਨਹੀਂ ਪਾਏ ਹੋਏ, ਇਹਦੀ ਟੀ-ਸ਼ਰਟ ਨਹੀਂ ਪਾਈ ਹੋਈ ਜੁਗਨੂ ਦੀ, ਵਾਲ ਕਟਿੰਗ ਦੇਖੋ ਇਹਦੀ। ਇਹ ਮੈਂ ਆਪਣੇ ਸਭ ਤੋਂ ਛੋਟੇ ਬ੍ਰਦਰ ਦੇ ਘਰ ਬੈਠੀ ਸੀ। ਜੁਗਨੂ ਤੇ ਇਹਨਾਂ ਦੀ ਡੌਗੀ ਜਿਹੜੀ ਹੈ ਖੇਡ ਰਹੇ ਨੇ, ਚੈਰੀ, ਚੈਰੀ ਹੈ ਇਹਦਾ ਨਾਂ। ਆਪਸ ਵਿੱਚ ਪਹਿਲਾਂ ਤਾਂ ਇਹ ਨਾ ਦੋਨੋਂ ਜਣੇ ਲੜਦੇ ਹੀ ਰਹਿੰਦੇ ਸੀ, ਹੁਣ ਦੇਖੋ ਦੋਸਤੀ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਭਟਕਦੇ ਫਿਰਦੇ।
ਅੱਜ ਹੈਗਾ ਜੀ ਗੁਰਪੁਰਬ ਦਾ ਦਿਹਾੜਾ ਤੇ ਅਸੀਂ, ਮੈਂ ਤੇ ਮੇਰੀ ਭਤੀਜੀ ਤੇ ਬਾਕੀ ਸਾਰਾ ਪਰਿਵਾਰ ਅਸੀਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੱਥਾ ਟੇਕਣ ਵਾਸਤੇ।
ਆਪਾਂ ਗੁਰੂ ਦਾ ਲੜ ਛੱਡ ਕੇ ਵਹਿਮ ਭਰਮ ਕਰਮ ਕਾਂਡਾਂ ਦੇ ਵਿੱਚ ਜਾਂਦੇ ਤਰ੍ਹਾਂ ਤਰ੍ਹਾਂ ਦੀਆਂ ਮਨੌਤਾਂ ਸਾਡੇ ਨੂੰ ਸਿੱਧੇ ਮਾਰਗ ਪਾਇਆ ਹੈ। ਆਪਾਂ ਭਗਤ ਜੀ ਦੇ ਵਿਚਾਰਾਂ ਦੇ ਨਾਲ ਸਹਿਮਤੀ ਪ੍ਰਗਟ ਕਰਕੇ ਗੁਰੂ ਦੀ।
ਇੱਥੇ ਜਿਹੜੀਆਂ ਬੀਬੀਆਂ ਨੇ ਨਾ ਸੇਵਾ ਕਰੀ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਮੇਰੇ ਵੱਡੇ ਭਾਬੀ ਜੀ ਆ ਰਹੇ ਨੇ, ਇਹ ਬਾਅਦ ਵਿੱਚ ਆਏ ਸੀ।
ਬੋਲੇ ਸੋ ਨਿਹਾਲ।
ਉਸ ਤੋਂ ਬਾਅਦ ਜੀ ਅਸੀਂ ਹੁਣ ਇੱਥੇ ਨਾ ਆ ਗਏ ਸੀਗੇ ਜੱਲੇ ਸਾਡੇ ਪਿੰਡ, ਤੇ ਡਾਕਟਰ ਸਾਹਿਬ ਮੈਨੂੰ ਲੈ ਆਏ ਸੀ। ਇੱਥੇ ਵੀ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਨਗਰ ਕੀਰਤਨ ਜੋ ਸੀਗਾ ਉਹਦੀ ਸੇਵਾ ਇੱਥੇ ਚੱਲ ਰਹੀ ਹੈ। ਇੱਥੇ ਮੇਰੇ ਦਿਓਰ ਨੇ ਸਾਰੀ ਸੰਗਤ ਨੂੰ ਲੱਡੂ ਵਰਤਾਏ ਸੀ ਉਹਨੇ।
ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਗੜ੍ਹ ਹੈ ਪਿੱਪਲ ਦਾ, ਪਿੱਪਰ ਦੇ ਜਿੱਥੇ ਕਾਨੂੰਨ ਕਰਦੇ ਨੇ ਜੀ, ਜਪਣ ਲੱਗੇ।
ਇਹ ਅਸੀਂ ਰੁਮਾਲਾ ਸਾਹਿਬ ਵੀ
ਇੱਕ ਮਿੰਟ ਮੈਂ
ਪਰ ਉਹਨੂੰ ਉਹਦੀ ਮੁਥਾਜੀ ਨਹੀਂ ਹੈ।
ਭੇਟ ਕੀਤਾ ਸੀ, ਡਾਕਟਰ ਸਾਹਿਬ ਲੈ ਕੇ ਆਏ ਸੀਗੇ।
ਮਨ ਤਰ ਅਰਪੋ ਪੂਜ ਕਰੀਜੈ, ਮਨ ਦੇ ਨਾਲ ਤਨ ਦੇ ਨਾਲ ਉਸ ਪਰਮਾਤਮਾ ਨੂੰ ਜਪਣ ਲੱਗਿਆ ਹੈ, ਉਹਦੇ ਗੁਣਾਂ ਨੂੰ ਗਾਉਣ ਲੱਗਿਆ। ਵੱਡੇ ਵੱਡੇ ਰਾਜੇ ਝੁਕਣ ਲੱਗੇ ਨੇ, ਰਾਜਾ ਸਾਂਗਾ ਵਰਗੇ, ਰਾਣੀ ਝਾਲਾਂ ਬਾਈ।
ਅੱਲਾ ਫੜੋ।
ਹਲੋ, ਦੇਖਿਓ ਵੰਡ ਰਹੀ ਹੈ।
ਇੱਥੇ ਹੁਣ ਸਾਡੀ ਨਾ ਜੀ ਜਾਣ ਦੀ ਤਿਆਰੀ ਸੀ ਵਾਪਸੀ ਤੇ, ਤੇ ਮੈਂ ਗਾਜਰਾਂ ਵਗੈਰਾ ਪੱਟੀਆਂ ਸੀ।
ਪੱਟ ਲਿਆ ਕਰੋ ਤੁਸੀਂ ਵੀ ਗਾਜਰ ਗਾਜਰ।
ਮੈਂ ਤਾਂ ਹੁਣ ਸਾਡੇ ਵਾਲੇ ਪੱਕ ਗਈਆਂ, ਪੱਕ ਵਾਲੀ ਪੱਟੀਆਂ ਨੇ।
ਇਹ ਆ ਜੀ ਚੁਕੰਦਰ, ਗਾਜਰ, ਲਸਣ।
ਆ ਕੈਨੇਡੀਅਨ ਗਾਜਰ,
ਪਹਿਲਾਂ ਚਾਹ ਪੀ ਲੈਂਦੇ।
ਆ ਕੈਨੇਡੀਅਨ ਗਾਜਰ ਹੈ ਇਹ। ਵੱਢ ਦੋ ਮੈਨੂੰ ਵੀ।
ਜੋੜ ਵੱਢ ਕੇ ਵੱਢਦੇ ਐ ਬੇਬੀ ਰੱਖਣਾ ਆ ਦੇਖ, ਰੇਤਾ ਵੀ ਹੈਗਾ ਨਾ।
ਗਾਹ ਦੇ ਕਿੱਡੇ ਵੱਡੇ।
ਕੀ ਹੈ? ਕੀ ਹੋਇਆ ਜੁਗਨੂ, ਤੈਨੂੰ ਰੌਲਾ ਪਾਇਆ? ਠਹਿਰ ਜਾ ਫਿਰ।
ਕੀ ਕਹਿੰਦੇ ਆ? ਠੰਡੇ ਹੋਣੇ।
ਚਲੋ ਬਸ ਬਣਾਇਓ ਥੋੜਾ।
ਨਾਲੇ ਚਾਹ ਵੀ ਬਣਾ ਲਾ, ਲੱਡੂਆਂ ਦੇ ਪੰਜ ਲੱਡੂ।
ਲਿਆ ਵੀ ਓਏ, ਥੱਲੇ ਉਤਰ।
ਲੱਡੂ।
ਡੱਬੇ 'ਚ ਮੈਂ ਬਣਾਈ ਸੀ।
ਲਓ ਜੀ, ਚਾਹ ਪੀਏ ਹੁਣ, ਚਾਹ ਪੀਏ ਹੁਣ।
ਤਾਂ ਠੰਡਾ। ਓਏ ਹਟ ਜਾ ਤੂੰ।
ਲਓ ਜੀ, ਪਹੁੰਚ ਗਏ ਹਾਂ ਜੀ ਅਸੀਂ ਵਾਪਸ ਮੋਹਾਲੀ। ਹਨੇਰਾ ਹੀ ਹੋ ਗਿਆ ਸੀ ਸਾਨੂੰ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।